ਚੱਲਿਆ ਪੂਰੇ ਸਾਢੇ 3 ਸਾਲ ਤੋਂ ਜਿਹੜੇ ਮੈਂਬਰ ਸਾਡੇ ਵਾਜਿਤ ਕੇ ਆਏ ਸਨ ਔਰ ਉਸ ਤੋਂ ਬਾਅਦ ਤਿੰਨ ਮੈਂਬਰ ਜਿਹੜੇ ਸਨ ਜਿਹੜੇ ਸ਼ੋਭਨੀ ਅਕਾਲੀ ਦਲ ਦੇ ਸਨ ਉਹਨਾਂ ਦੇ ਪੰਜ ਤੋਂ ਬਾਅਦ ਇਹਨਾਂ ਨੂੰ ਹਰ ਵਕਤ ਆਪਣੀ ਹਾਰ ਦਾ ਜਿਹੜਾ ਸੀ ਡਰ ਸਤਾੰਦਾ ਰਿਹਾ ਅਸੀਂ ਬੜੀ ਕੋਸ਼ਿਸ਼ ਕੀਤੀ ਪਰ ਗੱਲ ਹੈ ਕਿ ਗੁਰੂ ਦੀ ਗੋਲਕ ਜਿਸ ਤਰ੍ਹਾਂ ਇਹ ਵਰਤੈ ਮੈਂ ਇਹ ਕਹਿਣ ਤੋਂ ਗਰੇਜ ਨਹੀਂ ਕਰਾਂਗਾ 60 ਲੱਖ 40 ਲੱਖ 20 ਲੱਖ 30 ਲੱਖ ਔਰ ਇਹਨਾਂ ਦੇ ਮੈਂਬਰਾਂ ਨੇ ਮੇਰੇ ਕੋਲ 2.5 ਲੱਖ 30 ਲੱਖ ਰੁਪਏ ਲੈ ਕੇ ਵੋਟ ਮੈਨੂੰ ਪਾਣ ਦਾ ਕੀਤਾ ਇਹਨਾਂ ਨੂੰ ਡਰ ਸੀ ਕਿ ਜੇ ਇਹ 19 20 ਤੇ ਵੀ ਰਹੇ 21 ਤੇ ਵੀ ਰਹੇ ਤੇ ਅਸੀਂ ਅਸੀਂ ਹਾਰ ਜਾਣਾ ਹੈ ਅਸੀਂ ਨਹੀਂ ਜਿੱਤ ਸਕ ਰਹੇ ਬਾਹਰ ਜੋ ਇਹਨਾਂ ਨੇ ਕੀਤਾ ਹੈ ਟੀਚਰਾਂ ਦੀਆਂ ਤਨਖਾਹਾਂ ਦੇਣ ਜੋਗੇ ਇਹਨਾਂ ਕੋਲ ਪੈਸੇ ਨਹੀਂ ਆ ਗਏ ਪਰ ਮੈਂਬਰਾਂ ਦੀਆਂ ਜ਼ਰੂਰਤਾਂ ਪੂਰਨ ਵਾਸਤੇ ਇਹਨਾਂ ਕੋਲ ਪੂਰੇ ਸਾਰੇ ਪੈਸੇ ਕੋਈ ਐਸਾ ਮੈਂਬਰ ਜਿਹੜਾ ਸਾਡੇ ਚੋਂ ਗਿਆ ਹੈ ਕੋਈ ਨਹੀਂ ਕਹਿ ਸਕਦਾ ਕਿਸੇ ਨੇ ਆਪਣੀ ਨੂੰਨ ਵਾ ਲਈ ਹੈ ਕਿਸੇ ਨੇ ਪੈਸੇ ਲਵਾ ਲੈਣ ਕਿਸੇ ਨੇ ਆਪਣੀ ਭੈਣ ਦਾ 80 ਲੱਖ ਰੁਪਇਆ ਇਹਨਾਂ ਕੋਲ ਲੈ ਲਿਆ ਜੀ ਮੈਨੂੰ 80 ਲੱਖ ਰੁਪਇਆ ਤੁਸੀਂ ਦੇਣਾ ਪਿਛਲਾ ਦਿਓ ਹਰ ਤਰ੍ਹਾਂ ਦੀ ਕੁਕਰ ਮ ਇਹਨਾਂ ਨੇ ਕੀਤਨ ਦਿੱਲੀ ਕਮੇਟੀ ਦੇ ਕਾਬਜ ਰਹਿਣ ਲਈ ਤਾਂ ਕਿ ਗੁਰੂ ਦੀ ਗੋਲਕ ਨੂੰ ਦਬ ਕੇ ਲੁੱਟ ਕੇ ਤੇ ਲੋਕਾਂ ਜੋ ਮੈਮਰਾਜ ਵੰਡਿਆ ਜਾਵੇ ਤੇ ਅਸੀਂ ਇੱਥੇ ਕਬਜ਼ੇ ਕਰਕੇ ਸਰਕਾਰ ਦੇ ਹੱਥ ਵਿੱਚ ਗੁਰਦੁਆਰੇ ਦੇ ਕੇ ਆਪਣਾ ਕੰਮ ਪੂਰਾ ਕਰ ਗਿਆ ਹੈ ਮੈਂ ਇਹ ਤੁਹਾਡੇ ਰਾਈ ਬੇਨਤੀ ਕਰਨੀ ਚਾਹੁੰਦਾ ਸਰਕਾਰ ਨੂੰ ਕਿ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸਰਕਾਰ ਨੂੰ ਤੁਸੀਂ ਇਹ ਹੱਥ ਖੇੜ ਜਾਓ ਜੋ ਇਹਨਾਂ ਦੇ ਹੱਥ ਖੇਡ ਜਾਓ ਸਾਨੂੰ ਕੋਈ ਨਹੀਂ ਪਰ ਜਿਹੜੇ ਕੁਕਰਮ ਰਕਾਬਗਨ ਸਾਹਿਬ ਬੰਗਲਾ ਸਾਹਿਬ ਸੀਜਗਨ ਸਾਹਿਬ ਸੀਜਗਨ ਸਾਹਿਬ ਨਾਨਕਪਿਆਵ ਸਾਹਿਬ ਹੋਏਨ ਉਹਨਾਂ ਦੀ ਇਨਕੁਆਰੀ ਕਰਾ ਲਓ ਇਹ ਜੇ ਕੋ ਕਰਮ ਕਰਨ ਵਾਲੇ ਜੇ ਤੁਸੀਂ ਇਹਨਾਂ ਦੀ ਵਾਗਡੋਰ ਰੱਖੋਗੇ ਇਹਨਾਂ ਨੂੰ ਤਾਕਤ ਦਿਓਗੇ ਤੇ ਮੈਂ ਇਹ ਕਹਿ ਸਕਦਾ ਤੁਹਾਡਾ ਵਕਤ ਵੀ ਥੋੜਾ ਫਿਰ ਸਹਿਰਾ ਕਰ जिन्ना जिन्ना ने सखांदे गुरुद्वारों ਦੇ ਵਿੱਚ ਆਪਣੀ ਗੱਲ ਚਲਾਈ ਹੈ ਮੈਨੂੰ ਇੱਕ ਦੱਸ ਦਿਓ ਜਿਹੜਾ ਜਿੰਦਾ ਬੈਠਾ ਹੋਵੇ ਔਰ ਉਹਨਾਂ ਸਭ ਸਰਕਾਰਾਂ ਦਾ ਅੱਜ ਤੁਸੀਂ ਕਹ ਲੋ ਕਾਂਗਰਸ ਅੱਜ ਕਿੱਥੇ ਗਿਆ ਕੀ ਤੁਹਾਡਾ ਅਸਰ ਵੀ ਕਾਂਗਰਸ ਵਰਗਾ ਨਾ ਹੋਵੇ ਤੁਸੀਂ ਇਹਨਾਂ ਦਾ ਜਿਹੜੀ ਬਾਹ ਫੜ ਕੇ ਕੋਈ ਕੰਮ ਕਰਾਉਂਦੇ ਪਿਓ ਨਾ ਉਹ ਛੱਡ ਦਿਓ ਇਹ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਇਸ ਨੂੰ ਸਾਨੂੰ ਇਹ ਨਾ ਸੁਣਨਾ ਅਸੀਂ ਕੋਈ ਚੇਤਾਵਨੀ ਦੇ ਰਹੇ ਆ। ਬਈ ਤੁਸੀਂ ਸਰਕਾਰ ਦੇ ਬੈਠੇ ਹੋ ਸਾਡਾ ਕੀ ਕਰੋਗੇ ਸਾਨੂੰ ਅੰਦਰ ਕਰੋਗੇ। ਪਰ ਮੈਂ ਇਹ ਚਾਹਦਾ ਕਿ ਹਿੰਦੁਸਤਾਨ ਦੀ ਸਰਕਾਰ ਅੱਜ ਦੁਨੀਆ ਵਿੱਚ ਜਲਡਵਾਰ ਸੁੱਟਾ ਤੁਸੀਂ ਉਸ ਪਾਸੇ ਜਾਂਦੇ ਹੋ। ਇਹਨਾਂ ਦਾ ਜਿਹੜੇ ਗੁਗਾ ਦੇ ਦੋਖੀ ਆ ਗਏ ਇਸੇ ਦੋਖੀ ਹਾਂਜੀ ਬੰਦੀ ਜੀ 10 ਮਿੰਟ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਟੀਮ 8ਵੇਂ ਗੁਰੂ ਨਾਨਕ ਗੁਰੂ ਹਰਿਕ੍ਰਿਸ਼ਨ ਪਾਸ਼ਾ ਦੇ ਦਰ ਤੇ ਆਈ ਹੈ ਇਹੋ ਦਰਸੀ ਜਦੋਂ ਬਾਲਾ ਪੀਤਮ ਇੱਥੇ ਆਏ ਤੇ ਉਹਨਾਂ ਨੇ ਆਪਣੇ 7ਵੇਂ ਗੁਰੂ ਨਾਨਕ ਗੁਰੂ ਹਰ Rai ਪਾਤਸ਼ਾਹ ਨੇ ਇੱਕ ਵਾਅਦਾ ਕੀਤਾ ਸੀ ਕਿ ਮਲੇਸ਼ ਦੇ ਮੱਥੇ ਨਹੀਂ ਲਗਾਗਾ। ਔਰ ਮਲੇਸ਼ ਦੇ ਮੱਥੇ ਕਿਉਂ ਨਹੀਂ ਲਗਾਗਾ? ਕਿਉਂਕਿ ਉਸ ਵੇਲੇ ਵੀ ਗੁਰੂ ਘਰ ਦੇ ਵਿੱਚੋਂ ਵੀ ਜਿਹੜੇ ਮੈਂ ਸਮਝਦਾ ਮਾਂ ਕਿ ਪਿੱਛੇ ਛੁਰੇ ਮਾਰਨ ਵਰਗੇ ਰਾਮ ਰਾਈਏ ਸੀ ਉਹਨਾਂ ਨੇ ਬਾਣੀ ਦੇ ਅਰਥ ਬਦਲਤੇ ਸੀਗੇ। ਔਰ ਕਿੰਨੀ ਵੱਡੀ ਗੱਲ ਹੈ ਕਿ ਗੁਰੂ 8ਵੇਂ ਪਾਤਸ਼ਾਹ ਸ਼ਿਸਤਾਨ ਤੇ ਬੈਠਣ ਰਾਜਾ ਜੈ ਸਿੰਘ ਦੇ ਬੰਗਲੇ ਤੇ ਔਰ ਅਰੰਗゼਬ ਦੇ ਮੱਥੇ ਨਾਲ ਲੱਗਣ ਉਸ ਨੂੰ ਦਰਸ਼ਨ ਨਾ ਦੇਣ। ਅੱਜ ਅਸੀਂ ਉਸੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦੇ ਦਰ ਤੇ ਆਏ ਆ ਅਰਦਾਸ ਕਰਨ ਆਏ ਆ ਸੱਚੇ ਪਾਤਸ਼ਾਹ ਅੱਜ ਸਾਡੇ ਵਿੱਚੋਂ ਵੀ ਜਿਹੜੇ ਮਲੇਸ਼ ਨੇ ਸਾਡੇ ਵਿੱਚੋਂ ਵੀ ਜਿਹੜੇ ਰਾਮ ਰਈਏ ਨੇ ਸਾਡੇ ਵਿੱਚੋਂ ਵੀ ਜਿਹੜੇ ਧੀਰਮਲੀਏ ਨੇ ਅੱਜ ਉਹ ਸਰਕਾਰਾਂ ਦੇ ਪਿੱਠ ਠੋਕਦੇ ਪਏ ਨੇ ਅੱਜ ਉਹਨਾਂ ਲੋਕਾਂ ਦੀ ਪਿੱਠ ਠੋਕ ਰਹੇ ਨੇ ਜਿਹੜੇ ਗੁਰੂ ਘਰ ਨੂੰ ਅੱਜ ਗੁਰੂ ਦੀ ਸਿੱਖਿਆ ਨੂੰ ਚੈਲੰਜ ਕਰਦੇ ਪਏ ਨੇ ਗੁਰੂ ਘਰਾਂ ਦੇ ਨਿਜ਼ਾਮ ਦੇ ਵਿੱਚ ਦਖਲ ਦਿੰਦੇ ਪਏ ਨੇ ਮੈਂ ਸਮਝਦਾ ਸਾਡੀ ਲੜਾਈ ਉਹ ਸੋਚ ਦੇ ਨਾਲ ਹੈ ਔਰ ਸਰਕਾਰਾਂ ਨੂੰ ਇਹ ਕਹਿਣਾ ਚਾਹੁੰਦੇ ਆ ਤੁਹਾਡੇ ਵਜ਼ੀਰਾਂ ਜਿਸ ਤਰੀਕੇ ਨਾਲ ਤੁਹਾਡੇ ਵਜ਼ੀਰ ਇਹਨਾਂ ਦੀ ਪਿੱਠ ਹੋਕ ਰਹੇ ਨੇ ਔਰ ਗਲਤ ਫੈਸਲੇ ਕਰ ਰਹੇ ਨੇ ਤੁਹਾਡਾ ਇੱਕੋ ਹੀ ਕੰਮ ਹੈ ਕਿ ਅਸੀਂ ਗੁਰੂ ਘਰ ਤੇ ਕਬਜ਼ੇ ਕਿਦਾਂ ਕਰਨੇ ਨੇ ਮੈਂ ਸਮਝਦਾ ਵਾਂ ਕਿ ਇਸ ਗੁਰੂ ਘਰ ਤੇ ਕਬਜ਼ੇ ਇੰਦਰਾ ਗਾਂਧੀ ਨੇ ਸਰਕਾਰੀ ਬੋਰਡ ਬਣਾ ਕੇ ਕੀਤਾ ਸੀ। ਅਕਾਲੀ ਦਲ ਨੇ ਜਦੋਂ ਜੈਤ ਕੀਤਾ ਸੀ ਗੋਡਿਆਂ 'ਚ ਡਿੱਕੇ ਮਾਫੀ ਮੰਗੀ ਸੀ ਇੰਦਰਾ ਨੇ ਔਰ ਇਲੈਕਸ਼ਨਾਂ ਕਰਾਈਆਂ ਦੁਬਾਰਾ ਅਕਾਲੀ ਦਲ ਆਇਆ ਸੀਗਾ। ਇਹ ਜਿੰਨਾ ਮਰਜ਼ੀ ਡਿਲੇ ਕਰ ਲੈਣ ਸੰਗਤ ਇਸ ਵੇਲੇ ਇਹਨਾਂ ਨੂੰ ਕੱਢਣਾ ਚਾਹਦੀ ਐ। ਮੈਂ ਸਮਝਦਾ ਇਹ ਸੰਗਤ ਦੇ ਵਿੱਚ ਗੁਰੂ ਦਾ ਜਿਹੜੀ ਸੋਚ ਹੈ ਉਹ ਵਰਤੇਗੀ। ਗੁਰੂ ਸਾਹਿਬ ਇਹਨਾਂ ਮਲੇਛਾਂ ਨੂੰ ਕਦੀ ਮਾਫ ਨਹੀਂ ਕਰਨਗੇ। ਜਿਨ੍ਹਾਂ ਦੇ ਰਾਜ ਦੇ ਵਿੱਚ ਗੁਰੂ ਘਰਾਂ ਜਿੱਦਾ ਸਰਨਾ ਸਾਹਿਬ ਨੇ ਦੱਸਿਆ ਕਿ ਕਿਹੜੇ ਕਿਹੜੇ ਗੁਰੂ ਘਰ ਚ ਕਿਹੜੇ ਕੰਮ ਦੀ ਹੋਏ ਸਾਡੇ ਸਕੂਲਾਂ ਦੇ ਹਾਲ ਕੀ ਹੈ 450 ਕਰੋੜ ਇਹ ਮੈਨੇਜਮੈਂਟ ਕਾਦੀ ਕਰਦੇ ਨੇ ਅੱਜ ਗੁਰਦੁਆਰਾ ਰਿਕਾਬ ਗੰਜ ਸਾਹਿਬ ਚ ਬਹੁਤ ਵੱਡੀ ਅੱਗ ਲੱਗੀ ਹੈ ਉਥੋਂ ਦੇ ਟਰਾਂਸਫਾਰਮਰ ਚ ਬਿਜਲੀ ਦੇ ਨੂੰ ਔਰ ਏਡੀ ਵੱਡੀ ਆਗ ਲੱਗੀ ਕਿ ਗੁਰੂ ਘਰ ਦਾ ਵੀ ਨੁਕਸਾਨ ਹੋ ਸਕਦਾ ਸੀਗਾ ਔਰ ਜਿਹੜਾ ਸਟਾਫ ਹੈ ਬਿਜਲੀ ਦਾ ਉਹ ਕਈ ਵਾਰੀ ਲਿਖ ਕੇ ਦੇ ਚੁੱਕਾ ਕਿ ਇਸ ਨੂੰ ਬਦਲਿਆ ਜਾਵੇ ਲੋਡ ਇਨਾ ਜ਼ਿਆਦਾ ਨੁਕਸਾਨ ਹੋਏਗਾ ਲੇਕਿਨ ਇਹਨਾਂ ਕੋਲ ਮੰਤਰੀਆਂ ਦੇ ਚਰਨ ਪਰਸਨ ਦਾ ਸਮੇ ਹੈਗਾ ਇਹਨਾਂ ਕੋਲ ਗੁਰੂ ਦੀ ਗੋਲਕ ਚੋਂ ਮੈਂਬਰ ਖਰੀਦਣ ਦਾ ਸਮੇ ਹੈਗਾ ਇਹ ਟਰਾਂਸਫਾਰਮਰ ਬਦਲਣ ਦਾ ਇਹ ਦਾ ਦੇਣ ਦਾ ਇਹ ਪ੍ਰੋਵੀਡੈਂਟ ਫੰਡ ਜੋ ਸਟਾਫ ਦਾ ਹੱਕ ਬਣਦਾ ਉਹ ਦੇਣ ਦਾ ਹੱਕ ਨਹੀਂ ਹੈ ਕੱਲ ਸਾਡਾ ਡੈਲੀਗੇਸ਼ਨ ਪ੍ਰਧਾਨ ਮੰਤਰੀ ਕੋਲ ਜਾਏਗਾ ਆਪਣੀ ਰਿਪਰੈਜੈਂਟੇਸ਼ਨ ਦੇ ਕੇ ਜਾਏਗਾ ਔਰ ਇੱਕ ਸਖਤ ਰਿਪਰੈਜੈਂਟੇਸ਼ਨ ਹੋਏਗੀ ਮੈਂ ਸਮਝਦਾ ਸੀ ਪ੍ਰਧਾਨ ਮੰਤਰੀ ਨੂੰ ਸਰਨਾ ਸਾਹਿਬ ਮੈਂ ਅਸੀਂ ਸਾਰੇ ਖੁਦ ਦੇ ਕੇ ਆਵਾਂਗੇ